ਫਿਰ ਜਦੋਂ ਹੁਣ ਗੱਡੇ ਲੈ ਕੇ ਆਏ ਆ, ਜਦ ਹਰੀ ਜਿਹੜਾ ਸੀਗਾ ਮੇਰਾ ਭਾਈ,
ਹੂੰ
ਛੋਟਾ ਸੀ ਉਹ?
ਹੂੰ ਵੱਡਾ ਸੀ ਸਾਰਿਆਂ ਤੋਂ, ਉਹ ਸਾਰਿਆਂ ਨੂੰ ਗੱਡੀ ਦੇ ਉੱਤੇ ਬਿਠਾ ਤਾ, ਬਿਸਤਰੇ ਜਿਹੜੇ ਸੀਗੇ ਮਾੜੇ ਮੋਟੇ ਉਹ ਉੱਤੇ ਰੱਖਤੇ, ਤਾਂ
ਹਾਂ।
ਹੂੰ ਹੂੰ
ਆਪ ਖੜ੍ਹ ਗਏ ਬਾਰੀ 'ਚ ਬਈ ਰਾਹ 'ਚ ਕਿਤੇ ਪਾਣੀ ਧਾਣੀ ਮਿਲੂਗਾ ਸਾਨੂੰ, ਅਸੀਂ ਪਾਣੀ ਲਵਾਂਗੇ ਅਸੀਂ।
ਹੂੰ
ਆਹੋ, ਪਾਣੀ ਭਰ ਕੇ ਦੇ ਟ੍ਰੇਨ ਚ।
ਤਾਂ ਭਾਈ ਇੱਕ ਮੇਰੇ ਮਾਮੇ ਦਾ ਮੁੰਡਾ, ਇੱਕ ਹਰੀ ਵੀਰ ਮੇਰਾ।
ਹੂੰ
ਭਾਈ ਹਰੀ ਦਾ ਤਾਂ ਗੱਡੀ 'ਚ ਜਿਵੇਂ ਆਹ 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 ਗੱਡੀ ਜਾਂਦੀ ਆ, ਆਹ ਪਲੇਟਫਾਰਮ ਆ।
ਹੂੰ।
ਮੇਰੇ ਭਾਈ ਦੇ ਤਾਂ ਲੱਤਾਂ ਵਿੱਚ ਆ ਗਈਆਂ, ਹੱਥ ਨਾ ਛੱਡੇ,
ਚਾਰਜਰ ਲਾਉਣ ਵਾਲਾ।
ਹੋਏ।
ਸਾਰੀ ਲੱਤਾਂ ਰਗੜੀਆਂ ਗਈਆਂ।
ਅੱਛਾ।
ਅਤੇ ਮਾਮੇ ਦਾ ਮੁੰਡਾ ਜਿਹੜਾ ਸੀਗਾ ਉਹ ਪਿੱਛੇ ਡਿੱਗ ਪਿਆ।
ਹੂੰ। ਅੱਛਾ।
ਜਦ ਅਸੀਂ ਜਲੰਧਰ ਆ ਗਏ,
ਹੂੰ।
ਭਾਈ ਮੇਰੀ ਮਾਮੀ ਕਹਿੰਦੀ ਮੇਰਾ ਮੁੰਡਾ ਕਿੱਥੇ ਆ?
ਅੱਛਾ।
ਤੂੰ ਤਾਂ ਹਰੀ ਰਾਮਾ ਤੂੰ ਆ ਗਿਆ, ਮੇਰਾ ਮੁੰਡਾ ਤੂੰ ਮਰ ਗਿਆ ਦੱਸਦਾ ਨਹੀਂ।
ਅੱਛਾ।
ਸਾਨੂੰ ਪਲੇਟਫਾਰਮ ਤੋਂ ਉੱਥੋਂ ਅਸੀਂ ਖਨੀ ਕਿੰਨੇ ਦਿਨ ਰਹੇ, ਮੈਨੂੰ ਤਾਂ ਕੀ ਚੇਤਾ ਰਹਿਣਾ ਹੁਣ।
ਹੂੰ ਹੂੰ।
ਭਾਈ ਉੱਥੇ ਉੱਧਰੋਂ ਤਾਂ ਆਹ ਬਾਪੂ ਦੇ ਮਾਮੇ ਦੇ ਮਾਮੇ ਦੇ ਪੁੱਤ ਮਾਮੇ ਉਹ ਸਾਨੂੰ ਲੈਣ ਆਉਣ ਵੀ ਇੱਥੇ ਨੂੰ ਆਵੋ।
ਅੱਛਾ।
ਉੱਧਰੋਂ ਵੱਡੀ ਭਾਬੀ ਦੇ ਮਾਮੇ ਉੱਧਰ ਬੇਟ 'ਚ ਸੀਗੇ, ਖਰਕ ਕਹਿੰਦੇ ਸੀਗੇ, ਉਹ ਕਹਿਣ ਸਾਡੇ ਅਸੀਂ ਚੱਲਦੇ ਹਾਂ, ਗੱਡੇ ਲੈ ਕੇ ਆ ਗਏ।
ਹੂੰ। ਅੱਛਾ।
ਭਾਈ ਮਾਮੀ ਸਾਡੀ ਕਿੱਥੇ ਸਾਨੂੰ ਤੁਰਨ ਦੇਵੇ।
ਹੂੰ
ਫਿਰ ਹੁੰਦੀ ਕਰਦੀ ਕਿਨੇ ਚ ਜਦ ਗੱਡੀ ਉੱਧਰੋਂ ਆਇਆ ਕਰੇ ਵੀ ਉੱਧਰੋਂ ਹਾਕਾਂ ਮਾਰਦੇ ਚਲੇ ਜਾਇਆ ਕਰੀਏ।
ਹੂੰ
ਮੁੰਡੇ ਦੀ ਨੌਕਰੀ ਕੀ ਸੀ ਭੁੱਲ ਗਈ ਭਾਈ।
ਹੂੰ
ਫਿਰ ਮਾਮਾ ਇੱਕ ਮੇਰਾ ਮਰਿਆ ਹੋਇਆ ਸੀਗਾ,
ਹੂੰ।
ਉਹ ਕਹਿੰਦਾ ਪਿਛਲੇ ਡੱਬੇ 'ਚ ਆਊਗਾ, ਤੁਹਾਡੇ ਮੁੰਡੇ ਦਾ ਬਾਲ ਵਿੰਗਾ ਨਹੀਂ, ਕੋਲੇ ਉਹਦੇ ਗੰਨਾ ਹੋਊਗਾ, ਜਾਣੀ ਸੱਟਾਂ ਫੇਟਾਂ ਵੱਜੀਆਂ ਸੀ, ਫਲਾਨੇ ਗੁਰਦੁਆਰੇ ਆ, ਹੱਥ 'ਚ ਗੰਨਾ ਉਹਦੇ, ਪਿਛਲੇ ਡੱਬੇ 'ਚ ਆਊਗਾ।
ਅੱਛਾ। ਅੱਛਾ। ਹੂੰ
ਇਹ ਭਾਈ ਹਾਕਾਂ ਹੂਕਾਂ ਮਾਰਦੇ ਜਿਹੜੇ ਚੱਲ ਚਲੇ ਗਏ ਪਿੱਛੇ ਨੂੰ, ਵੀ ਇੱਧਰੋਂ ਗੱਡੀ ਆਉਂਦੀ ਉੱਧਰ ਨੂੰ ਚਲੇ ਗਏ ਪਿੱਛੇ ਨੂੰ, ਵੀ ਕਿੱਥੇ ਤਾਂ ਗੱਡੀ ਖੜੂਗੀ।
ਹੂੰ ਹੂੰ
ਜਦ ਗੱਡੀ ਖੜ੍ਹ ਗਈ ਭਾਈ
ਹੂੰ।
ਮੁੰਡਾ ਉਤਰਿਆ ਆ, ਲਿਆਂਦਾ, ਸੱਟਾਂ ਸੁੱਟਾਂ ਵੱਜੀਆਂ ਭਾਈ।
ਅੱਛਾ।
ਫਿਰ ਫਿਰ ਸਾਨੂੰ ਤੁਰਨ ਦਿੱਤਾ ਸੀ ਮਾਮੀ ਨੇ।
ਹੂੰ। ਫਿਰ ਤੇਰਾ ਵਿਆਹ ਕਿੰਨੇ ਚਿਰ ਹੋਇਆ ਸੀ? ਤੇਰੇ ਵਿਆਹ ਨੂੰ ਕਿੰਨੇ ਚਿਰ ਹੋਇਆ ਸੀ? ਫਿਰ ਤੇਰਾ ਸਮਾਨ ਤਾਂ ਬਹੁਤ ਹੋਊਗਾ ਹਨਾ?
ਦਸ ਦਸ ਪੰਦਰਾਂ ਦਿਨ ਹੋਏ ਸੀ।
ਲੈ।
ਹੋਰ
ਹੂੰ। ਫਿਰ ਵੀ ਤੇਰੇ ਤਾਂ ਸ- ਬਹੁਤ ਹੋਊਗਾ ਸੋਨਾ ਸੋਨਾ ਬਹੁਤ ਹੋਊ ਤੇਰੇ ਕੋਲ।
ਹੈਂ
ਹੂੰ।
ਸਾਡੇ ਤਾਂ ਅੱਗੇ ਸੱਗੀ ਫੁੱਲ ਹੁੰਦੇ ਸੀ ਨਾ, ਐਡੀ ਸੱਗੀ ਹੁੰਦੀ ਸੀ, ਹਾਏ ਸੱਗੀ ਫੁੱਲ ਹੁੰਦੇ ਸੀ, ਟਾਟਾਂ ਤੇ ਬੇਤ ਐਡੀਆਂ।
ਦੁੱਧ। ਹੂੰ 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 ਹੂੰ।